ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬੀ ਗਾਇਕ ਰਾਜਵੀਰ ਜਵੰਦਾ, ਜੋ ਕਿ ਸਤਾਈ ਸਤੰਬਰ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਹਨ ਅਤੇ ਉਹਨਾਂ ਨੂੰ ਵੈਂਟੀਲੇਟਰ ਉੱਤੇ ਰੱਖਿਆ ਗਿਆ ਹੈ। ਅਜੇ ਵੀ ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ ਹੈ। ਇਸ ਹਾਦਸੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਹਨ। ਉਹਨਾਂ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਉਹਨਾਂ ਵੱਲੋਂ ਪ੍ਰਸ਼ੰਸਕਾਂ, ਗਾਇਕਾਂ, ਪਰਿਵਾਰ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦਾ ਹਾਲ ਜਾਣਨ ਲਈ ਰੋਜ਼ ਹੀ ਕਲਾਕਾਰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਪੁੱਜ ਰਹੇ ਹਨ। ਅੱਜ ਗਾਇਕ ਪੰਮੀ ਬਾਈ ਵੀ ਮੋਹਾਲੀ ਫੋਰਟਿਸ ਹਸਪਤਾਲ ਪੁੱਜੇ ਹਨ, ਜਿੱਥੇ ਉਹ ਰਾਜਵੀਰ ਦੇ ਪਰਿਵਾਰ ਨੂੰ ਮਿਲੇ। ਇਸ ਦੌਰਾਨ ਭਾਵੁਕ ਹੁੰਦਿਆਂ ਪੰਮੀ ਬਾਈ ਨੇ ਕਿਹਾ ਕਿ ਰਾਜਵੀਰ ਭਰਾ ਦੀ ਸਿਹਤ ਠੀਕ ਨਹੀਂ ਹੈ। ਕਰੋੜਾਂ ਪੰਜਾਬੀ ਰਾਜਵੀਰ ਬੱਚੇ ਲਈ ਅਰਦਾਸਾਂ ਕਰ ਰਹੇ ਹਨ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਲਦੀ ਹੀ ਠੀਕ ਹੋ ਜਾਵੇ।
ਗੋਸ਼ਾ ਜੀ ਐਕਟਰ ਨੇ, ਸਤਨਾਮ ਪੰਜਾਬੀ, ਅਸੀਂ ਸਾਰੇ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਮਿਲਣ ਦੇ ਲਈ ਆਏ। ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੇ ਧਰਮ ਪਤਨੀ ਨੂੰ ਮਿਲੇ। ਹੌਸਲਾ ਉਹਨਾਂ ਦੇ ਵਿੱਚ ਹੈ। ਕਰੋੜਾਂ ਪੰਜਾਬੀ, ਪੂਰੀ ਦੁਨੀਆ 'ਚ ਵੱਸਦੇ ਪੰਜਾਬੀ ਇਸ ਬੱਚੇ ਲਈ ਅਰਦਾਸਾਂ ਕਰ ਰਹੇ ਨੇ। ਉਹਨਾਂ 'ਚ ਅਸੀਂ ਵੀ ਸ਼ਾਮਲ ਹੈਗੇ ਹਾਂ, ਕਿਉਂਕਿ ਕਾਰਨ ਇਹ ਹੁੰਦਾ ਕਿ ਹੁਣ ਸਿਰਫ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੀ ਹੈ, ਬਾਕੀ ਡਾਕਟਰ ਆਪਦਾ ਜ਼ੋਰ ਲਾ ਰਹੇ ਨੇ ਅਤੇ ਸਾਨੂੰ ਪੂਰਨ ਉਮੀਦ ਹੈ ਕਿ ਵਾਹਿਗੁਰੂ ਉਹ 'ਤੇ ਮਿਹਰ ਭਰਿਆ ਹੱਥ ਰੱਖੇਗਾ, ਉਹਨੂੰ ਜਲਦੀ ਸਿਹਤਯਾਬ ਕਰੇਗਾ ਅਤੇ ਪਰਿਵਾਰ ਨੂੰ ਹੌਸਲਾ ਬਖਸ਼ੇਗਾ, ਕਿਉਂਕਿ ਪਿੱਛੇ ਪਰਿਵਾਰ ਦੇ ਜੀਆਂ ਨੂੰ ਬਹੁਤ ਵੱਡਾ ਕਸ਼ਟ ਸਹਿਣਾ ਪੈਂਦਾ ਹੈ ਅਤੇ ਉਸ ਕਸ਼ਟ 'ਚੋਂ ਸੱਚੇ ਪਾਤਸ਼ਾਹ ਜਲਦੀ ਬਾਹਰ ਕੱਢੇ, ਇਹ ਅਰਦਾਸ ਕਰਨ ਦੇ ਲਈ। ਅਤੇ ਅੱਜ ਉਹਨਾਂ ਨੂੰ ਮਿਲ ਕੇ ਮਨ ਨੂੰ ਸੰਤੁਸ਼ਟੀ ਹੋਈ ਹੈ ਕਿ ਉਹ ਹੌਸਲੇ 'ਚ ਨੇ, ਸਾਡੀ ਭੈਣ ਹੌਸਲੇ 'ਚ ਹੈ ਅਤੇ ਇਸੇ ਤਰ੍ਹਾਂ ਮਾਤਾ ਜੀ ਹੌਸਲੇ 'ਚ ਨੇ, ਕਿਉਂਕਿ ਹਾਦਸਾ ਅਚਾਨਕ ਵਾਪਰਦਾ ਅਤੇ ਇੰਨੀ ਸੇਫਟੀ ਦੇ ਬਾਵਜੂਦ ਵੀ ਉਹਦੇ ਇਸ ਤਰ੍ਹਾਂ ਦੀਆਂ ਸੱਟਾਂ ਵੱਜਣੀਆਂ ਉਹ ਦੁਖਦਾਈ ਨੇ, ਕਸ਼ਟਦੇਹ ਨੇ। ਅਤੇ ਵਾਹਿਗੁਰੂ ਅੱਗੇ ਫਿਰ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਸ ਸਾਡੇ ਛੋਟੇ ਭਰਾ ਨੂੰ, ਸਾਡੇ ਅਜ਼ੀਜ਼ ਨੂੰ ਜਲਦੀ ਸਿਹਤਯਾਬ ਕਰ ਅਤੇ ਲੰਮੀ ਉਮਰ ਬਖਸ਼, ਤਾਂ ਕਿ ਉਹ ਫਿਰ ਦੁਬਾਰੇ ਉਸੇ ਤਰ੍ਹਾਂ ਹੀ ਪੰਜਾਬੀਅਤ ਦੀ ਸੇਵਾ ਕਰਦਾ ਰਹੇ, ਖਿਦਮਤ ਕਰਦਾ ਰਹੇ। ਅਤੇ ਇਸੇ ਨਾਲ ਹੀ ਮੈਂ ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦੀ ਹਾਂ।
ਐਸ ਏ ਐਸ ਨਗਰ ਤੋਂ ਰਣਜੀਤ ਸਿੰਘ ਰਾਣਾ ਦੀ ਰਿਪੋਰਟ, Punjabi Jagran.